ਤੁਸੀਂ ਇੱਕ ਅੰਕ ਲਿਖੋ ਨਾ, ਇੱਕ ਅੰਕ ਨਾਲ ਜ਼ੀਰੋ ਲਿਖ ਦਿਓ, ਸਿਫਰ, ਦਸ ਬਣ ਗਏ। ਦੋ ਲਿਖ ਦਿਓ ਸੌ, ਤਿੰਨ ਲਿਖ ਦਿਓ ਹਜ਼ਾਰ, ਚਾਰ ਲਿਖ ਦਿਓ ਦਸ ਹਜ਼ਾਰ, ਪੰਜ ਲਿਖ ਦਿਓ ਲੱਖ। ਹੁਣ ਪੰਜ ਸਿਫਰਾਂ ਲਿਖ ਕੇ ਇੱਕ ਅੰਕ ਉਡਾ ਦਿਓ, ਉਹਦੀ ਵੈਲਿਊ ਕੋਈ ਹੈ? ਸਿਫਰਾਂ ਦੀ ਵੈਲਿਊ ਹੈ ਕੋਈ ਜੀ? ਬੋਲੋ ਸਾਧ ਸੰਗਤ ਜੀ। ਪਰ ਉਹਨਾਂ ਪੰਜਾਂ ਨਾਲ ਫੇਰ ਇੱਕ ਜੋੜ ਦਿਓ ਤੇ ਉਹਦੀ ਵੈਲਿਊ ਹੈਗੀ ਆ, ਇੱਕ ਲੱਖ ਬਣ ਗਿਆ। ਇੱਦਾਂ ਹੀ ਸਾਡੀ ਜ਼ਿੰਦਗੀ 'ਚ ਇੱਕ ਹੈਗਾ ਨਾ, ਪਰਮੇਸ਼ਰ ਹੈਗਾ, ਗੁਰੂ ਦੀ ਵਿਚਾਰ ਹੈਗੀ ਆ, ਤੁਹਾਡੀ ਕੋਠੀ ਦੀ ਵੀ ਵੈਲਿਊ ਆ, ਤੁਹਾਡੇ ਘਰ ਦੀ ਵੀ ਵੈਲਿਊ ਆ, ਤੁਹਾਡੇ ਪੁੱਤਰ ਦੀ ਵੀ ਵੈਲਿਊ ਆ, ਤੁਹਾਡੇ ਕਾਰੋਬਾਰ ਦੀ ਵੀ ਕੋਈ ਮਹੱਤਤਾ ਵਾ, ਤੁਹਾਡੀ ਮਾਤਾ ਦੀ, ਪਿਤਾ ਦੀ, ਤੁਹਾਡਾ ਉੱਠਣਾ, ਤੁਹਾਡਾ ਬੈਠਣਾ, ਤੁਹਾਡੇ ਕੱਪੜੇ, ਤੁਹਾਡੀਆਂ ਗੱਡੀਆਂ ਦੀ ਵੀ ਕੋਈ ਵੈਲਿਊ ਆ। ਜੇ ਇੱਕ ਹੀ ਨਹੀਂ ਹੈਗਾ ਤੇ ਫਿਰ ਸੰਸਾਰ 'ਤੇ ਬੜੇ ਲੋਕ ਆ ਜਿਨ੍ਹਾਂ ਕੋਲ ਧਨ ਪਦਾਰਥਾਂ ਦੀ ਕੋਈ ਕਮੀ ਨਹੀਂ ਆ। ਉਹ ਇੱਕ ਦੀ ਪਰਿਭਾਸ਼ਾ ਜੀਵਨ 'ਚ ਲਿਆਉਣੀ ਬਹੁਤ ਜ਼ਰੂਰੀ ਹੈ। ਇੱਕੋ ਹੈ ਭਾਈ, ਇੱਕੋ ਹੈ ਸਾਹਿਬ ਮੇਰਾ, ਇੱਕੋ ਹੈ। ਤੇ ਇਹ ਵੀ ਚੇਤਾ ਰੱਖਿਓ, ਜਦੋਂ ਇੱਕ ਦੀ ਗੱਲ ਕਰੋਗੇ ਬਹੁਤਿਆਂ ਨੂੰ ਤਕਲੀਫ ਵੀ ਹੋਣੀ ਹੈ। ਜਬ ਹਮ ਏਕੋ ਏਕ ਕਰ ਜਾਣਿਆ ਤਬ ਲੋਕਾਂ ਕਾਹੇ ਦੁੱਖ ਮਾਨਿਆ। ਤੋ ਇਸ ਕਰਕੇ ਚੇਤਾ ਰੱਖਿਓ, ਸਤਿਗੁਰੂ ਜੀ ਕਹਿੰਦੇ ਤਸਕਰ ਪੰਚ ਨਿਵਾਰੋ ਠਾਕੁਰ ਸਗਲੋ ਭਰਮਾ ਹੋਮ ਜਰੋ। ਸਾਰੇ ਭਰਮ ਜਿਹੜੇ ਮੇਰੇ ਅੰਦਰ ਦੀ ਭਟਕਣਾ ਸੀ ਨਾ, ਹੋਮ ਦਾ ਅਰਥ ਹੁੰਦਾ ਜਿਵੇਂ ਹਵਨ ਨਹੀਂ ਕਰਾਈਦਾ, ਹਵਨ ਦੇ ਵਿੱਚ ਸਮੱਗਰੀ ਸੁੱਟੀ ਦੀ ਆ, ਮੇਰੇ ਸਾਰੇ ਹ- ਜਿਹੜੇ ਭਰਮ ਵਾ ਨਾ ਇੱਦਾਂ ਸਾੜ ਦਿਓ ਜਿਵੇਂ ਹਵਨ ਕਰ ਲਈ ਸਮੱਗਰੀ ਸਾੜੀਦੀ ਆ। ਸਗਲੋ ਭਰਮਾ ਹੋਮ ਜਰੋ। ਤੇ ਅਖੀਰਲੀਆਂ ਦੋ ਤੁਕਾਂ ਧਿਆਨ ਨਾਲ ਸੁਣਿਓ, ਜੋ ਤੁਮ ਕਰੋ ਸੋਈ ਭਲ ਮਾਨੈ। ਇਹ ਮੇਰੀ ਤੇ ਦਇਆ ਕਰਿਓ, ਜੋ ਤੁਸੀਂ ਕਰਦੇ ਹੋ ਨਾ ਉਹ ਮੈਨੂੰ ਭਲਾ ਕਰਕੇ ਮੈਂ ਮੰਨ ਲਵਾਂ, ਚੰਗਾ ਕਰਕੇ ਮੰਨਾਂ, ਮੈਂ ਤੁਹਾਡੇ ਹੁਕਮ 'ਚ ਕਦੀ ਦਖਲ ਦੇਵਾਂ ਹੀ ਨਾ। ਜੋ ਤੁਹਾਡਾ ਹੁਕਮ ਉਹਨੂੰ ਮੈਂ ਸਿਰ ਮੱਥੇ ਕਰਕੇ ਮੰਨਾਂ। ਜੋ ਤੁਮ ਕਰੋ ਸੋਈ ਭਲ ਮਾਨੈ। ਭਾਵਨ ਦੁਬਿਧਾ, ਜਿਹੜੀ ਮੈਨੂੰ ਦੁਬਿਧਾ ਭਾਉਂਦੀ ਆ ਨਾ, ਡਬਲ ਮਾਈਂਡਡ ਹੋਣਾ, ਦੁਚਿੱਤਾਪਨ ਜਿਹੜਾ ਮੈਨੂੰ ਚੰਗਾ ਬੜਾ ਲੱਗਦਾ ਵਾ, ਡਬਲ ਮਾਈਂਡਡ ਸਮਝਦੇ ਆਪਾਂ, ਦੁਚਿੱਤਾਪਨ। ਜਦੋਂ ਆਪਾਂ ਦੁਬਿਧਾ 'ਚ ਪੈ ਜਾਂਦੇ ਵੀ ਆਹ ਕਰਾਂ ਕਿ ਆਹ ਕਰਾਂ, ਇੱਧਰ ਜਾਵਾਂ ਕਿ ਇੱਧਰ ਜਾਵਾਂ। ਜ਼ਿੰਦਗੀ 'ਚ ਹਮੇਸ਼ਾ ਕਾਮਯਾਬ ਉਹ ਹੁੰਦੇ ਜਿਹੜੇ ਡਿਸੀਜਨ ਲੈ ਕੇ ਅੱਗੇ ਤੁਰ ਪੈਂਦੇ। ਕਾਰੋਬਾਰ ਅੱਗੇ ਤਾਂ ਹੀ ਵੱਧਦੇ ਜਿਹੜੇ ਬੰਦੇ ਡਿਸੀਜਨ ਲੈ ਕੇ ਅੱਗੇ ਵੱਧਦੇ ਆ। ਕਈਆਂ ਦੀ ਸਾਰੀ ਜ਼ਿੰਦਗੀ ਇੱਦਾਂ ਹੀ ਲੱਗ ਜਾਂਦੀ ਆ ਦੁਬਿਧਾ ਦੇ ਵਿੱਚ ਵੀ, ਨਾ ਉੱਧਰ ਜੋਗੇ ਤੇ ਨਾ ਉੱਧਰ ਜੋਗੇ। ਇਸ ਕਰਕੇ ਇੱਕ ਆਪਣੀ ਜ਼ਿੰਦਗੀ 'ਚ ਲੈ ਕੇ ਆਉਣਾ ਵਾ, ਜੇ ਇੱਕ ਹੋਏ ਤਾਂ ਉਗਵੈ। ਬਾਣੀ 'ਚ ਲਿਖਿਆ ਰੁੱਤੀ ਹੂੰ ਰੁੱਤ ਹੋਏ, ਜਿਹੜਾ ਸ਼ਬਦ ਵਰਤਿਆ ਸੀ ਨਾ, ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ, ਬੀਓ ਬੀਜ ਪਤ ਲੈ ਗਏ ਅਬ ਕਿਉ ਉਗਵੈ ਦਾਲ। ਜੇ ਇੱਕ ਹੋਏ ਤਾਂ ਉਗਵੈ, ਜੇ ਸਾਬਤ ਹੋਏਗਾ ਤਾਂ ਹੀ ਉੱਗੇਗਾ, ਜੇ ਜੇ ਦੋ ਹਿੱਸੇ ਹੋ ਗਏ ਫਿਰ ਦਾਲ ਬਣ ਜਾਣਾ, ਦਾਲ ਨਹੀਂ ਉੱਗਦੀ। ਇੱਦਾਂ ਡਬਲ ਮਾਈਂਡਡ ਨਹੀਂ ਹੋਣਾ। ਭਾਵਨ ਦੁਬਿਧਾ ਦੂਰ ਟਰੋ, ਮੇਰੀ ਦੁਬਿਧਾ ਨੂੰ ਦੂਰ ਕਰ ਦਿਓ ਜਿਹੜੀ ਮੈਨੂੰ ਚੰਗੀ ਲੱਗਦੀ ਆ। ਤੇ ਅਖੀਰ ਤੇ ਕਹਿੰਦੇ ਨਾਨਕ ਕੇ ਪ੍ਰਭ ਤੁਮ ਹੀ ਦਾਤੇ, ਨਾਨਕ ਦੇ ਤੁਸੀਂ ਦਾਤੇ ਹੋ, ਤੁਸੀਂ ਬਖਸ਼ਿਸ਼ ਕਰਨ ਵਾਲੇ ਹੋ। ਨਾਨਕ ਕੇ ਪ੍ਰਭ ਤੁਮ ਹੀ ਦਾਤੇ, ਸੰਤ ਸੰਗ ਲੈ ਮੋਹਿ ਉਧਰੋ। ਮੈਨੂੰ ਸੰਤ ਗੁਰੂ ਦੀ ਸੰਗਤ ਵਿੱਚ ਰੱਖ ਕੇ ਮੈਨੂੰ ਉਧਾਰ ਦਿਓ, ਮੈਨੂੰ ਤਾਰ ਲਓ, ਮੈਨੂੰ ਵਿਸ਼ਿਆਂ ਵਿਕਾਰਾਂ ਤੋਂ ਬਚਾ ਲਓ। ਐਡੇ ਪਰਉਪਕਾਰੀ ਸਤਿਗੁਰੂ ਜਿਹੜੇ ਮਨੁੱਖਤਾ ਦੀ ਗੱਲ ਕਰ ਰਹੇ ਹੋਣ, ਮਨੁੱਖਤਾ ਨੂੰ ਸਹੀ ਸੇਧ ਦੇ ਰਹੇ ਹੋਣ। ਦੋ ਮਿੰਟ ਸੋਚ ਕੇ ਵੇਖਿਓ ਕੌਣ ਲੋਕ ਹੋਣਗੇ ਏਡੀ ਉੱਚੀ ਸੁੱਚੀ ਸੋਚ ਦੇ ਮਾਲਕ ਨੂੰ ਵੀ ਤੱਤੀਆਂ ਤਵੀਆਂ ਤੇ ਬਿਠਾਉਣ ਵਾਲੇ ਜ਼ਾਲਮ ਲੋਕ। ਅੱਜ ਵੀ ਉਹੀ ਲੋਕ ਨੇ ਜੀ ਜਿਹੜੇ ਗੁਰੂ ਦੀ ਵਿਚਾਰ ਦਾ ਰਾਹ ਰੋਕਦੇ ਆ। ਬਿਰਤੀ ਉਹੀ ਰਹਿੰਦੀ ਆ, ਰੂਪ ਬਦਲ ਜਾਂਦੇ ਆ। ਆਓ ਗੁਰੂ ਦੇ ਸਿਧਾਂਤ ਦਾ ਡੰਕਾ ਘਰ ਘਰ ਪਹੁੰਚਾ ਦਈਏ। ਸ਼ਬਦ ਜਿੱਤੀ ਸਿੱਧ ਮੰਡਲੀ। ਮੈਂ ਤਾਂ ਕਦੀ ਸੋਚਦਾ ਸਿੱਧਾਂ ਨਾਲ ਜਦੋਂ ਬਾਬੇ ਨੇ ਵਿਚਾਰ ਕੀਤੀ ਨਾ, ਬੜੇ ਨੇਕ ਇਨਸਾਨ ਸੀ ਸਿੱਧ, ਬਾਬੇ ਨਾਲ ਗੱਲਾਂ ਕਰਦੇ ਗਏ। ਉਹ ਬਾਲਾ ਕਹਿ ਕੇ ਬੁਲਾਉਂਦੇ ਬਾਬੇ ਨੂੰ, ਗੁਰੂ ਨਾਨਕ ਸਾਹਿਬ ਨੂੰ ਬਾਲਾ, ਵੀ ਤੂੰ ਬਾਲਕ ਐ, ਅਸੀਂ ਤੇ ਵੱਡੀ ਉਮਰ ਦੇ ਆ। ਪਰ ਸੁਣਿਆ ਬੜਾ ਉਹਨਾਂ ਧਿਆਨ ਨਾਲ ਬਾਬੇ ਦੀ ਗੱਲ ਨੂੰ, ਕਾਇਲ ਹੋ ਗਏ, ਪ੍ਰਭਾਵਿਤ ਹੋ ਗਏ। ਅਖੀਰ ਤੇ ਫਿਰ ਜਦੋਂ ਉਹਨਾਂ ਨੇ ਬਾਬੇ ਦੀਆਂ ਗੱਲਾਂ ਸੁਣ ਕੇ ਨਿਚੋੜ ਕੱਢਿਆ ਨਾ, ਫਿਰ ਪਤਾ ਕੀ ਕਹਿੰਦੇ ਆ? ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾ। ਵੱਡਾ ਪੁਰਖ ਪ੍ਰਗਟਿਆ, ਕਲ ਯੁਗ ਅੰਦਰ ਜੋਤ ਜਗਾਈ। ਕਿੰਨੇ ਚੰਗੇ ਸੀ, ਪਹਿਲਾਂ ਬਾਲਕ ਕਹਿ ਕੇ ਬੁਲਾਉਂਦੇ ਆ, ਤੇ ਫਿਰ ਉਹਨਾਂ ਆਖਿਆ ਨਹੀਂ ਵੀ ਇੱਥੇ ਗੱਲ ਬਾਲਕ ਦੀ ਨਹੀਂ ਹੈਗੀ, ਭਾਵੇਂ ਉਮਰ 'ਚ ਸਾਡੇ ਤੋਂ ਛੋਟੇ ਆ, ਪਰ ਦਲੀਲ ਕਮਾਲ ਦੀ ਆ, ਵਿਚਾਰਾਂ ਕਮਾਲ ਦੀਆਂ। ਸਿੱਧਾਂ ਨੇ ਫਿਰ ਸਿਰ ਝੁਕਾਤਾ ਕਿ ਬਾਬਾ ਤੇਰੀ ਕਮਾਈ ਅੱਗੇ ਸਾਡਾ ਸਿਰ ਝੁਕਦਾ, ਤੁਸੀਂ ਬਹੁਤ ਪਰਉਪਕਾਰੀ ਤੇ ਚੰਗੀ ਵਿੱਚ। ਇਹੋ ਕਰਕੇ ਉਹਨਾਂ ਦੀ ਵਿਚਾਰ ਗੋਸ਼ਟੀ ਨੂੰ ਮਹਾਰਾਜ ਨੇ ਫਿਰ ਬਾਣੀ ਦਾ ਰੂਪ ਦਿੱਤਾ, ਸਿੱਧ ਗੋਸ਼ਟ ਬਾਣੀ ਰਾਮਕਲੀ ਰਾਗ ਵਿੱਚ ਗੁਰੂ ਨਾਨਕ ਸਾਹਿਬ ਜੀ ਦੀ, ਜੋ ਸਿੱਧਾਂ ਨਾਲ ਵਿਚਾਰਾਂ ਹੋਈਆਂ ਤੇ ਕਦੀ ਪੜ੍ਹੀਏ ਲੱਗਦਾ ਕਿੰਨੀ ਉੱਤਮ ਵਿਚਾਰਾਂ ਸਨ, ਕਿੰਨੇ ਉੱਤਮ ਖਿਆਲ ਮਹਾਰਾਜ ਨੇ ਬਖਸ਼ਿਸ਼ ਕੀਤੇ। ਆਪਣੇ ਘਰਾਂ 'ਚ ਸਹਿਜ ਪਾਠ ਕਰੋ, ਆਪ ਬਾਣੀ ਪੜ੍ਹਨ ਦੀ ਆਦਤ ਪਾਓ, ਵਹਿਮਾਂ ਭਰਮਾਂ ਪਖੰਡਾਂ ਕਰਮ ਕਾਂਡਾਂ 'ਚੋਂ ਨਿਕਲ ਕੇ ਗੁਰੂ ਦੇ ਚਰਨੀ ਲੱਗੀਏ, ਸਿਜਦਾ ਕਰੀਏ ਉਸ ਪਾਤਸ਼ਾਹ ਨੂੰ ਜਿਸ ਪਾਤਸ਼ਾਹ ਨੇ ਸਾਨੂੰ ਸਿੱਧੇ ਰਾਹ ਪਾਉਂਦਿਆਂ ਪਾਉਂਦਿਆਂ ਆਪਣੇ ਸਰੀਰਾਂ ਦੀ ਪਰਵਾਹ ਤੱਕ ਵੀ ਨਹੀਂ ਕੀਤੀ, ਆਪਣੇ ਸਰੀਰ ਵੀ ਸਾਡੇ ਇਸ ਸੰਸਾਰ ਦੇ ਇਸ ਕੌਮ ਤੋਂ ਵਾਰ ਦਿੱਤੇ। ਮੈਂ ਕਹਿੰਦਾ ਸਭ ਤੋਂ ਵੱਧ ਇਨਸਾਨ ਆਪਣੇ ਜਿਸਮ ਨਾਲ ਪਿਆਰ ਕਰਦਾ ਜੀ, ਜਾਨ ਨਾਲ ਜਿਹਨੂੰ ਆਪਾਂ ਕਹਿੰਦੇ ਹਾਂ। ਬੰਦੇ ਦੇ ਕੋਲ ਵੀਹ ਤੋਲੇ ਸੋਨਾ ਪਿਆ ਹੋਵੇ ਨਾ, ਪੈਸਾ ਪਿਆ ਹੋਵੇ, ਤੇ ਬੰਦਾ ਸਰੀਰ ਬਚਾਉਂਦਾ, ਕਹਿੰਦਾ ਜ਼ਿੰਦਗੀ ਬਚ ਗਏ ਨਾ ਸੋਨਾ ਫੇਰ ਖਰੀਦ ਲਵਾਂਗੇ, ਗੱਡੀਆਂ ਕਾਰਾਂ ਫੇਰ ਖਰੀਦ ਲਵਾਂਗੇ, ਪਹਿਲਾਂ ਜਾਨ ਬਚਾਈਏ। ਇਹਦਾ ਮਤਲਬ ਸਭ ਤੋਂ ਕੀਮਤੀ ਇਨਸਾਨ ਦੇ ਕੋਲ ਕੀ ਚੀਜ਼ ਹੈ ਭਲਾ? ਜਿੰਦ, ਜਾਨ। ਤੇ ਫਿਰ ਇਹਦਾ ਮਤਲਬ ਜੇ ਜਾਨ ਵੀ ਕਿਸੇ ਚੀਜ਼ ਤੋਂ ਕੁਰਬਾਨ ਕੀਤੀ ਜਾ ਰਹੀ ਹੈ ਤੇ ਫਿਰ ਜਾਨ ਤੋਂ ਵੀ ਕੋਈ ਕੀਮਤੀ ਚੀਜ਼ ਹੋ ਸਕਦੀ ਹੈ। ਉਹ ਕੀ ਹੈ? ਸੱਚਾਈ, ਉਹ ਆ ਅਸੂਲ। ਵੀ ਜਿੰਦ ਜੇ ਤੋਂ, ਜਾਣੀ ਕਿ ਜਿੰਦ ਬਚਾਉਣ ਲਈ ਸੋਨਾ ਵੇਚਿਆ ਜਾ ਸਕਦਾ, ਜਿੰਦ ਬਚਾਉਣ ਲਈ ਘਰ ਵੇਚਿਆ ਜਾ ਸਕਦਾ, ਜਿੰਦ ਬਚਾਉਣ ਲਈ ਬੰਦਾ ਕੀਮਤੀ ਤੋਂ ਕੀਮਤੀ ਪਦਾਰਥ ਵੇਚ ਸਕਦਾ, ਤੇ ਜਿੱਥੇ ਜਿੰਦ ਵੀ ਕੁਰਬਾਨ ਕੀਤੀ ਜਾਵੇ, ਇਹਦਾ ਮਤਲਬ ਇਹ ਤੋਂ ਵੀ ਉੱਤੇ ਕੋਈ ਚੀਜ਼ ਹੋ ਸਕਦੀ ਹੈ।
ਸ਼ਹੀਦ ਸ਼ਬਦ ਨੂੰ ਜਨਮ ਗੁਰੂ ਅਰਜਨ ਸਾਹਿਬ ਨੇ ਤੱਤੀ ਤਵੀ ਤੇ ਬੈਠ ਕੇ ਦਿੱਤਾ ਸੀ। ਆਓ, ਹੋ ਸਕਦਾ ਇਹਨਾਂ ਵਿਚਾਰਾਂ ਵਿੱਚੋਂ ਕਿਤੇ ਅਸੀਂ ਦੁਨੀਆ ਦੇ ਪਦਾਰਥਾਂ 'ਚੋਂ ਆਪਣੀ ਸੁਰਤ ਤਾਂ ਚੁੱਕ ਕੇ ਆਪਣੇ ਬੱਚੇ ਬੱਚਿਆਂ ਨੂੰ ਗੁਰਮਤਿ ਦੀ ਪਰਿਭਾਸ਼ਾ ਦੇ ਸਕੀਏ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਆਪ ਜੀ ਨੇ ਵਰਕਿੰਗ ਡੇ ਹੋਣ ਦੇ ਬਾਵਜੂਦ ਵੀ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਜੀ, ਕਿਉਂਕਿ ਇਹਨਾਂ ਦੇਸ਼ਾਂ 'ਚ ਆਪਾਂ ਨੂੰ ਸਾਰਿਆਂ ਨੂੰ ਪਤਾ ਕੰਮ ਕਰਦੇ ਹਾਂ ਆਪਾਂ ਭੈਣ ਭਰਾ ਬੜੇ ਮਿਹਨਤੀ। ਮੈਂ ਇਟਲੀ ਵੇਖ ਕੇ ਆਇਆ ਕਿ ਬਹੁਤ ਮਿਹਨਤ ਨਾਲ ਸਾਡੇ ਵੀਰਾਂ ਨੇ ਸੋਹਣੇ ਸੋਹਣੇ ਕਾਰੋਬਾਰ ਆਪਣੇ ਖੜ੍ਹੇ ਕੀਤੇ ਆ, ਆਪਣਾ ਮੁਕਾਮ ਖੜ੍ਹਾ ਕੀਤਾ, ਮਿਹਨਤ ਕੀਤੀ ਆ। ਅਰਦਾਸ ਕਰਦੇ ਸੱਚਾ ਪਾਤਸ਼ਾਹ ਤੁਹਾਨੂੰ ਸਾਰੇ ਵੀਰਾਂ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਿਸ਼ ਕਰੇ। ਸਾਡੇ ਬੱਚੇ ਬੱਚੀਆਂ ਵਿਦੇਸ਼ਾਂ 'ਚ ਰਹਿ ਕੇ ਵੀ ਅਸੀਂ ਆਪਣੇ ਮੁੱਢ ਨਾਲ ਜੁੜ ਸਕੀਏ ਗੁਰਮਤਿ ਨਾਲ। ਉਹ ਮੁੱਢ ਕੀ ਭਲਾ? ਮਨ ਤੂੰ ਜੋਤ ਸਰੂਪ ਹੈ ਆਪਣਾ, ਮਨ ਹਰ ਜੀ ਤੇਰੇ ਨਾਲ ਹੈ ਗੁਰਮਤੀ ਰੰਗ ਮਾਣ। ਮਾਲਕ ਸਭ ਨੂੰ ਚੜ੍ਹਦੀ ਕਲਾ। ਇੱਥੋਂ ਦੀ ਸਮੁੱਚੀ ਪ੍ਰਬੰਧਕ ਕਮੇਟੀ, ਇੱਥੋਂ ਦੇ ਹੈੱਡ ਗ੍ਰੰਥੀ ਭਾਈ ਜਗਜੀਤ ਸਿੰਘ ਜੀ ਚੀਮਾ, ਜੋ ਬਹੁਤ ਪਿਆਰ ਨਾਲ ਤੁਹਾਨੂੰ ਸਾਰਿਆਂ ਨੂੰ ਸ਼ਬਦ ਵਿਚਾਰ ਹਰ ਐਤਵਾਰ ਅੱਗੋਂ ਪਿੱਛੋਂ ਵੀ ਤੁਹਾਡੇ ਨਾਲ ਵਿਚਾਰਾਂ ਕਰਦੇ ਰਹਿੰਦੇ ਆ। ਇੱਥੋਂ ਦੇ ਸਾਰੇ ਪ੍ਰਬੰਧਕ ਵੀਰ, ਜਿੰਨੇ ਵੀ ਤੁਸੀਂ ਸੇਵਾਦਾਰ ਭੈਣ ਭਰਾ ਦੂਰਾਂ ਨੇੜਿਆਂ ਤੋਂ ਚੱਲ ਕੇ ਅੱਜ ਦੇ ਸਮਾਗਮ ਵਿੱਚ ਸ਼ਾਮਲ ਹੋਏ ਹੋ, ਮਾਲਕ ਸਭ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਤੇ ਸਿਜਦਾ ਕਰੀਏ ਧੰਨ ਗੁਰੂ ਅਰਜਨ ਸਾਹਿਬ ਜੀ ਦੇ ਉਹਨਾਂ ਸਿੱਖਿਆਵਾਂ ਅੱਗੇ ਜਿਨ੍ਹਾਂ ਨੂੰ ਮਾਲਕ ਨੇ ਦ੍ਰਿੜ ਕਰਾਉਣ ਲਈ ਕੁਰਬਾਨੀਆਂ ਵੀ ਕੀਤੀਆਂ, ਆਪਣਾ ਆਪ ਲੇਖੇ ਵੀ ਲਾਤਾ, ਪਰ ਮਹਾਰਾਜ ਜੀ ਨੇ ਆਪਣਾ ਕਦਮ ਪਿੱਛੇ ਨਹੀਂ ਹਟਾਇਆ। ਆਓ ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਦੇ ਪੁੱਤਰ ਧੀਆਂ ਬਣ ਕੇ ਆਪਣਾ ਜੀਵਨ ਬਤੀਤ ਕਰੀਏ। ਸਾਧ ਸੰਗਤ ਜੀ, ਗੁਰੂ ਬਖਸ਼ਿਸ਼ ਕਰੇ। ਸਾਰੀ ਸੰਗਤ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ। ਬੁਲੰਦ ਆਵਾਜ਼ ਵਿੱਚ ਫਤਿਹ ਬੁਲਾਓ ਸਾਧ ਸੰਗਤ ਜੀ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ। ਆਓ ਜੀ ਰਲ ਕੇ ਇੱਕ ਵਾਰ ਆਪਾਂ ਸਾਰੇ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦਾ ਪਾਠ ਕਰੀਏ, ਉਸ ਤੋਂ ਬਾਅਦ ਅਰਦਾਸ ਹੋਏਗੀ।